Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਆਪਣੇ ਮਕਾਨ ਮਾਲਕ ਨੂੰ ਮਕਾਨ ਮੁਰੰਮਤ ਤੇ ਰੰਗ ਰੋਗਨ ਕਰਾਉਣ ਲਈ ਪੱਤਰ ਲਿਖੋ। ਯਾਨੀ ਕਿ ਜਿੱਥੇ ਤੁਸੀਂ ਕਿਰਾਏ ਤੇ ਰਹਿੰਦੇ ਹੋ, ਉਹ ਮਕਾਨ ਟੁੱਟ ਗਿਆ ਤੇ ਉਹਦੇ ਮਾਲਕ ਨੂੰ ਰੰਗ ਰੋਗਨ ਤੇ ਮੁਰੰਮਤ ਕਰਾਉਣ ਦੇ ਲਈ ਇੱਕ ਪੱਤਰ ਲਿਖਣਾ, ਠੀਕ ਹੈ? ਯਾਨੀ ਕਿ ਕਲੀਆ ਕਰਾਉਣ ਲਈ, ਜਿਹਨੂੰ ਅਸੀਂ ਕਹਿੰਦੇ ਹਾਂ white wash. Now let's start. ਪ੍ਰੀਖਿਆ ਭਵਨ, ASR Senior Secondary School, Doraha, ਜ਼ਿਲ੍ਹਾ ਲੁਧਿਆਣਾ। ਡੇਟ। ਸ਼੍ਰੀਮਾਨ ਜੀ, ਮੈਂ ਇਸ ਤੋਂ ਪਹਿਲਾਂ ਵੀ ਦੋ ਤਿੰਨ ਪੱਤਰ ਆਪ ਜੀ ਨੂੰ ਲਿਖ ਚੁੱਕਾ ਹਾਂ, ਪਰ ਅੱਜ ਤੱਕ ਆਪ ਵੱਲੋਂ ਕੋਈ ਉੱਤਰ ਨਹੀਂ ਮਿਲਿਆ। ਇਸ ਪੱਤਰ ਰਾਹੀਂ ਮੈਂ ਆਪ ਜੀ ਦਾ ਧਿਆਨ ਫਿਰ ਆਪਣੇ ਮਕਾਨ ਦੀ ਖਸਤਾ ਹਾਲਤ ਤੇ ਮੁਰੰਮਤ ਵੱਲ ਦਵਾ ਰਿਹਾ ਹਾਂ। ਯਾਨੀ ਕਿ ਫੇਰ ਮਤਲਬ ਕਿ ਮੈਂ ਪਹਿਲੇ ਵੀ ਪੱਤਰ ਲਿਖ ਚੁੱਕਾ ਤੇ ਤੁਸੀਂ ਉਹ 'ਤੇ ਕੋਈ ਵੀ ਐਕਸ਼ਨ ਨਹੀਂ ਲਿੱਤਾ, ਇਸ ਕਰਕੇ ਮੈਂ ਦੁਬਾਰਾ ਲਿਖਦਾ ਪਿਆ। ਜਿਸ ਮਕਾਨ ਵਿੱਚ ਮੈਂ ਰਹਿ ਰਿਹਾ ਹਾਂ, ਉਸ ਦੀ ਤੁਰੰਤ ਮੁਰੰਮਤ ਕਰਾਉਣ ਦੀ ਜ਼ਰੂਰਤ ਹੈ। ਉਸ ਦੀ ਵਿਗੜੀ ਹੋਈ ਹਾਲਤ ਨੂੰ ਆਪ ਆ ਕੇ ਵੇਖ ਸਕਦੇ ਹੋ। ਮਕਾਨ ਦੀਆਂ ਛੱਤਾਂ ਦੀ ਸੀਮਿੰਟ ਨਾਲ ਮੁਰੰਮਤ ਕਰਨ ਦੀ ਜ਼ਰੂਰਤ ਹੈ। ਪਿਛਲੇ ਹਫ਼ਤੇ ਜਦੋਂ ਮੀਂਹ ਪਿਆ ਤਾਂ ਵੱਡਾ ਕਮਰਾ ਚੋਣ ਲੱਗ ਪਿਆ ਸੀ। ਅੱਗੋਂ ਬਰਸਾਤ ਵੀ ਬਹੁਤ ਤੇਜ਼ੀ ਨਾਲ ਆਉਣ ਲੱਗ ਪਈ ਹੈ। ਜੇਕਰ ਮਕਾਨ ਦੀ ਮੁਰੰਮਤ ਹੋ ਜਾਵੇ ਤਾਂ ਚੰਗਾ ਹੈ, ਨਹੀਂ ਤਾਂ ਅਸੀਂ ਬਰਸਾਤ ਵਿੱਚ ਆਰਾਮ ਨਾਲ ਨਹੀਂ ਰਹਿ ਸਕਦੇ, ਕਿਉਂਕਿ ਜਿਹੜੀਆਂ ਛੱਤਾਂ ਉਹ ਚੋਂਦੀਆਂ ਪਈਆਂ ਤੇ ਨਾਲ ਹੀ ਆਪਣੇ ਮਕਾਨ ਦੇ ਵਧੇਰੇ ਖਰਾਬ ਹੋ ਜਾਣ ਦਾ ਵੀ ਡਰ ਹੈ। ਇਸ ਤੋਂ ਬਿਨਾਂ ਰੋਸ਼ਨਦਾਨ ਦੇ ਸ਼ੀਸ਼ੇ ਟੁੱਟੇ ਪਏ ਹਨ, ਜਿਨ੍ਹਾਂ ਵਿੱਚੋਂ ਚਿੜੀਆਂ ਤੇ ਕਬੂਤਰ ਅੰਦਰ ਆ ਕੇ ਗੰਦ ਪਾਉਂਦੇ ਹਨ। ਵਰਖਾ ਸਮੇਂ ਛਰਾਟਾ ਅੰਦਰ ਆਉਂਦਾ ਹੈ, ਯਾਨੀ ਕਿ ਜਦੋਂ ਬਾਰਿਸ਼ ਤੇਜ਼ ਹੁੰਦੀ ਹੈ ਤਾਂ ਸਾਰੇ ਛਿੱਟੇ ਅੰਦਰ ਆਉਂਦੇ ਆ। ਬੂਹੇ ਵੀ ਚੰਗੀ ਤਰ੍ਹਾਂ ਬੰਦ ਨਹੀਂ ਹੁੰਦੇ। ਕੰਧਾਂ ਉੱਤੇ ਰੰਗ ਹੋਇਆ ਕਾਫੀ ਸਮੇਂ ਹੋ ਗਿਆ ਹੈ। ਕੰਧਾਂ ਉੱਤੇ ਲਗਾਤਾਰ ਕਲਰ ਡਿੱਗਦਾ ਰਹਿੰਦਾ ਹੈ ਅਤੇ ਥਾਂ ਥਾਂ ਤੇ ਪਲਸਤਰ ਦੇ ਲੇਹ ਲੱਥ ਚੁੱਕੇ ਹਨ, ਜੇ ਬਹੁਤ ਹੀ ਭੈੜੇ ਲੱਗਦੇ ਹਨ। ਠੀਕ ਹੈ, ਇਹਨਾਂ ਸਾਰੀਆਂ ਚੀਜ਼ਾਂ ਦੀ ਮੁਰੰਮਤ ਹੋ ਜਾਵੇ। ਇੱਥੇ ਬੇਟਾ ਜੇ ਨਹੀਂ ਆਏਗਾ, ਜੋ, ਜੋ ਬਹੁਤ ਹੀ ਭੈੜੇ ਲੱਗਦੇ ਹਨ। ਇਹਨਾਂ ਸਾਰੀਆਂ ਚੀਜ਼ਾਂ ਦੀ ਮੁਰੰਮਤ ਹੋ ਜਾਵੇ ਤਾਂ ਚੰਗੀ ਗੱਲ ਹੈ। ਉਮੀਦ ਹੈ ਕਿ ਆਪ ਇਸ ਪਾਸੇ ਬਹੁਤ ਜਲਦੀ ਧਿਆਨ ਦਿਓਗੇ ਤੇ ਮੈਨੂੰ ਇੱਕ ਚਿੱਠੀ ਲਿਖਣ ਲਈ ਜਾਂ ਹੋਰ ਕੋਈ ਕਦਮ ਚੁੱਕਣ ਲਈ ਮਜਬੂਰ ਨਹੀਂ ਕਰੋਗੇ। ਧੰਨਵਾਦ ਸਹਿਤ। ਯਾਨੀ ਕਿ ਉਹਨੇ ਇਹ 'ਚ ਦੱਸਿਆ ਕਿ ਤੁਸੀਂ ਆਪਣੇ ਮਕਾਨ ਦੀ ਮੁਰੰਮਤ ਕਰਾਓ, ਜਿਵੇਂ ਕੰਧਾਂ ਚੋਂਦੀਆਂ ਪਈਆਂ, ਬਰਸਾਤ ਦਾ ਮੌਸਮ ਹੈ, ਤੇ ਉਹਨੇ ਕਿਹਾ ਜੇਕਰ ਤੁਸੀਂ ਹੁਣ ਨਹੀਂ ਕੋਈ ਐਕਸ਼ਨ ਲਓਗੇ ਤੇ ਮੈਂ ਕੋਈ ਐਕਸ਼ਨ ਲਵਾਂਗਾ, ਜੋ ਕਿ ਮੈਂ ਨਹੀਂ ਲੈਣਾ ਚਾਹੁੰਦਾ, ਠੀਕ ਹੈ।